ਆ ਆ ਆ ਆ ਆ ਆ ਹੌਲੀ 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 ਮੈਂ ਨਾ ਉੱਚੀ ਉੱਚੀ ਆਵਾਜ਼ ਕੱਢਾਂਗੀ? ਦੱਸੋ ਮੈਨੂੰ ਪਹਿਲਾਂ।
ਮਤਲਬ ਗਲਤ ਇਲਜ਼ਾਮ ਤੁਹਾਡੇ ਤੇ ਝੂਠ ਲੱਗ ਰਹੇ ਹਨ।
ਹਾਂ, ਦੱਸੋ, ਇਹਨਾਂ ਦੇ ਘਰੇ ਮਤਲਬ ਕਿ ਮੇਰਾ ਡਰਾਈਵਰ ਹੀ ਆ ਤੇ
ਡਰਾਈਵਰ ਨਹੀਂ, ਜੋ ਮੈਨੂੰ ਕਹਿੰਦੀ ਸੀ ਉਹ ਕਹਿ।
ਕੀ
ਡਰਾਈਵਰ ਨਹੀਂ, ਜੋ ਮੈਨੂੰ ਕਹਿੰਦੀ ਸੀ ਉਹ ਕਹਿ।
ਕੀ
ਡਰਾਈਵਰ ਨਹੀਂ, ਜੋ ਮੈਨੂੰ ਕਹਿੰਦੀ ਸੀ ਉਹ ਕਹਿ।
ਕੀ
ਪੌੜੀਆਂ ਪੈਰਾਂ ਦੀ ਆਵਾਜ਼ ਸੁਣ ਕੇ ਨਾ ਇਹ ਉੱਥੋਂ ਨੱਠ ਕੇ ਇੱਥੇ ਆ ਗਈ ਫਟਾਫਟ, ਤੇ ਆ ਮੁੰਡਾ ਇੱਥੇ ਪਰਦੇ ਦੇ ਓਹਲੇ, ਏਦਾਂ ਪਰਦੇ ਦੇ ਓਹਲੇ ਆਪਣਾ ਜੋ ਵੀ ਕਰ ਰਿਹਾ, ਠੀਕ ਆ।
ਵਾਜਾਂ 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 ਕਮਰੇ ਚ ਆ ਰਹੀਆਂ ਸੀ ਵਾਜਾਂ, ਮਕਾਨ ਮਾਲਕ ਦੇ ਕੰਨਾਂ 'ਚ ਪੈ ਗਈਆਂ। ਬਸ ਫਿਰ ਕੀ ਸੀ, ਪੈ ਗਈ ਕਿਲਕਿਲ। ਮਕਾਨ ਮਾਲਕਨ ਦਾ ਇਲਜ਼ਾਮ ਕਿ ਮਹੰਤ ਬਣ ਕੇ ਇਹ ਲੜਕੀ ਕਰ ਰਹੀ ਹੈ ਕਮਰੇ 'ਚ ਪੁੱਠੇ ਕੰਮ। ਬਸ ਇਸੇ ਗੱਲ ਨੂੰ ਲੈ ਕੇ ਕਿਲਕਿਲ ਪੈ ਗਈ ਤੇ ਇਹਨਾਂ ਦਾ ਕਹਿਣਾ ਸੀ ਕਿ ਇਹ ਤਾਂ ਗਲਤ ਇਲਜ਼ਾਮ ਨੇ। ਬਸ ਫਿਰ ਕੀ ਸੀ, ਮੌਕੇ ਤੇ ਹੋਇਆ ਹਾਈ ਵੋਲਟੇਜ ਡਰਾਮਾ। ਤਸਵੀਰਾਂ Jalandhar ਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DainikMail Punjabi TV ਦੇ ਲਈ Jalandhar ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਜਦੋਂ ਦੇਖਦੀ ਸੀ ਤਾਂ ਸਾਡੀ ਵੀਡੀਓ ਬਣਾਉਂਦੀ, ਉਸ ਟਾਈਮ ਆ ਕੇ ਮੇਰੇ ਥੱਪੜ ਵੀ ਮਾਰ ਸਕਦੀ ਸੀ ਨਾ। ਇਹ ਕਹਿੰਦੀ ਆਵਾਜ਼ ਆਉਂਦੀ ਸੀ। ਚਲੋ ਮੈਂ ਇਹ ਕਹਿੰਦੀ ਆ, ਹੁਣ ਮੈਂ ਤੁਹਾਡੇ ਘਰੇ ਆਉਂਦੀ ਆ, ਜੇ ਮੈਂ ਤੁਹਾਡੇ ਘਰੇ ਆ ਕੇ ਜੋ ਗਲਤ ਕੰਮ ਕਰਦੀ ਆ, ਆ ਆ ਮੈਂ ਨਾ ਉੱਚੀ ਉੱਚੀ ਆਵਾਜ਼ ਕੱਢਾਂਗੀ? ਦੱਸੋ ਮੈਨੂੰ ਪਹਿਲਾਂ।
ਮਤਲਬ ਗਲਤ ਇਲਜ਼ਾਮ ਤੁਹਾਡੇ ਤੇ ਝੂਠ ਲੱਗ ਰਹੇ ਹਨ।
ਹਾਂ, ਦੱਸੋ, ਇਹਨਾਂ ਦੇ ਘਰੇ ਜਾਂਦੀ ਮੈਂ ਗਲਤ ਕੰਮ ਕਰਦੀ ਆ, ਮੈਨੂੰ ਪਤਾ ਉਹਦੀ ਮੰਮੀ ਥੱਲੇ ਆ, ਤਾਂ ਮੈਂ ਐਡੇ ਐਡੀ ਉੱਚੀ ਆਵਾਜ਼ ਕਰਾਂਗੀ? ਮੈਂ ਕਹਾਂਗੀ ਨਾ ਤਾਂ ਹੌਲੀ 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 ਹੌਲੀ। ਇਹ ਕਹਿੰਦੀ ਪੌੜ, ਉਸੇ ਟਾਈਮ ਮੇਰੇ ਥੱਪੜ ਮਾਰਦੀ। ਅੱਗੇ ਵੀ ਮੈਂ ਆਉਂਦੀ ਹਾਂ। ਹੁਣ ਦੇਖੋ, ਉਹ ਮੇਰਾ ਗੁਰੂ ਖੁਸਰਾ ਆ, ਖੁਸਰਾ ਨਾਲ ਤੇ ਇੱਥੇ ਕਿਹਨੇ ਆਣਾ ਆ? ਦੱਸੋ। ਉਹ ਮੇਰਾ ਮਾਲਕ ਮੈਨੂੰ ਕੱਟੇ, ਮੈਨੂੰ ਮਾਰੇ, ਜੋ ਮਰਜ਼ੀ ਕਰੇ, ਮੈਂ ਤਾਂ ਆਪਣੇ ਗੁਰੂ ਕੋਲ ਹੀ ਆਣਾ ਆ।
ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਹੰਤਾਂ ਦੇ ਨਾਲ ਮੁੰਡੇ ਵੀ ਕਾਫੀ ਜ਼ਿਆਦਾ ਮੁੰਡੇ ਵੀ ਆਉਂਦੇ ਆ।
ਕੋਈ ਵੀ ਨਹੀਂ ਇੱਥੇ ਮੁੰਡਾ ਆ, ਕੋਈ ਵੀ ਨਹੀਂ। ਹਾਂ, ਉਹ ਮੇਰੇ ਗੁਰੂ ਭਾਈ ਦਾ ਜਨਮ, ਮੇਰੇ ਉਹ ਗੁਰੂ ਭਾਈ ਦਾ ਜਨਮ ਦਿਨ ਸੀਗਾ, ਉਹ ਪਾਰਟੀ ਅਸੀਂ ਜ਼ਰੂਰ ਆਪਾਂ ਪਿੱਛੇ ਆ ਪਲਾਟ ਦੇ ਨਾਲ ਤੇ ਕੀਤੀ ਸੀ।
ਕੋਈ ਨਹੀਂ, ਹੁਣ ਉੱਪਰੋਂ ਹੀ ਫੜਾਉਂਗੀ, ਉੱਪਰੋਂ ਹੀ। ਹਾਂ, ਉੱਪਰੋਂ ਹੀ ਫੜਾਉਂਗੀ।
ਕੋਈ ਮੁੰਡੇ ਨੇ ਖੱਪ ਨਹੀਂ ਪਾਇਆ ਕਿਸੇ ਨੇ, ਆਪਣੇ ਅਗਲੇ ਪੀ ਕੇ ਖਾ ਕੇ ਆਪਣੇ ਘਰੇ ਗਏ ਆਰਾਮ ਨਾਲ।
ਹੂੰ ਹੂੰ।
ਠੀਕ ਆ, ਬਾਕੀ ਇਹ ਸਾਡੇ ਤੇ ਗਲਤ ਇਲਜ਼ਾਮ ਲਾ ਰਹੀ ਆ। ਹਾਂ, ਜੇ ਅਗਰ ਇਹਨੇ ਸਾਨੂੰ ਦੇਖਿਆ, ਮੈਨੂੰ ਅਲਫ ਨੰਗੀ ਨੂੰ ਦੇਖਿਆ ਜਾਂ ਉਹਨੂੰ ਮੁੰਡੇ ਨੂੰ ਦੇਖਿਆ, ਇਹ ਸਾਡੇ ਥੱਪੜ ਹੀ ਮਾਰ ਸਕਦੀ। ਉਸੇ ਟਾਈਮ ਵੀਡੀਓ ਬਣਾਉਂਦੀ, ਫੋਨ ਇਹਦੇ ਹੱਥ 'ਚ ਸੀਗਾ ਉੱਤੋਂ।
ਇਹ ਤੁਹਾਡੇ ਸਾਹਮਣੇ ਹੀ ਆ।
ਔਰ ਦੇਖੋ
ਉਹ ਕਹਿੰਦੇ ਕੋਈ ਇਦਾਂ ਦਾ ਕੋਈ ਹੈ ਨਹੀਂ ਸੀਗਾ ਕਿ ਨਾ ਅਸੀਂ ਗਲਤ ਸੀਗੇ।
ਇਹ ਨਾ ਜਦੋਂ ਮੈਂ ਪੌੜੀਆਂ ਚੜੀ ਆ, ਇਹਨੇ ਪੌੜੀਆਂ ਪੈਰਾਂ ਦੀ ਆਵਾਜ਼ ਸੁਣ ਕੇ ਨਾ ਇਹ ਉੱਥੋਂ ਨੱਠ ਕੇ ਇੱਥੇ ਆ ਗਈ ਫਟਾਫਟ, ਤੇ ਆ ਮੁੰਡਾ ਇੱਥੇ ਪਰਦੇ ਦੇ ਓਹਲੇ, ਏਦਾਂ ਪਰਦੇ ਦੇ ਓਹਲੇ ਆਪਣਾ ਜੋ ਵੀ ਕਰ ਰਿਹਾ, ਠੀਕ ਆ।
ਇੱਧਰ ਆਇਓ।
ਬੰਦਾ ਕਿੰਨੀ ਦੇਰ ਬਾਅਦ ਆਪਣੀ ਹਾਲਤ ਵਿੱਚ ਆਂਦਾ ਆ, ਠੀਕ ਆ।
ਔਰ ਦੇਖੋ,
ਮੈਂ ਉਸ ਹਾਲਤ ਵਿੱਚ ਇਹਨੂੰ ਦੇਖਿਆ, ਉਤੋਂ ਇਹਨੇ ਬਕਵਾਸ ਉਹ ਕੀਤੀ ਜਿਹੜੀ ਕਦੀ ਨਾ ਕੀਤੀ ਹੋਵੇ।
ਠੀਕ ਆ, ਦੇਖੋ ਉੱਤੋਂ ਬੈਠ ਤੇ ਕਹਿੰਦੀ, ਮੈਂ ਕਹਿ ਨਹੀਂ ਸਕਦੀ, ਚਲੋ ਤੁਸੀਂ ਵੀ ਮੇਰੇ ਭਰਾ ਹੋ।
ਕੋਈ ਗੱਲ ਨਹੀਂ, ਦੱਸ ਰਹੀ ਆ।
ਬਾਜੀ, ਆ ਸਾਰਾ ਘਰ ਕੱਚਾ ਸੀਗਾ, ਮੇਰੇ ਗੁਰੂ ਨੇ ਸਾਰਾ ਜਾ ਕੇ ਅੰਦਰ ਦੇਖ ਲਓ, ਟੈਲਾਂ ਤੱਕ ਮੇਰੇ ਗੁਰੂ ਨੇ ਰਸੋਈ ਤੱਕ ਬਣਵਾਈ ਆ।
ਤੂੰ ਤਾਲਾ ਲਿਆ ਜਾ, ਤਾਲਾ ਲੈ ਕੇ ਆ ਜਾ, ਜਾ ਉੱਥੋਂ ਤਾਲਾ ਲੈ, ਤਾਲਾ ਲੈ ਕੇ ਆ ਜਾ।
ਠੀਕ ਆ, ਬਾਕੀ ਪੈਸੇ ਦੇ ਦੇ।
ਕੀ ਲਾਸਟ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਕੁਛ ਨਹੀਂ ਮੰਗੇ, ਸਾਡੇ ਤੇ ਗਲਤ ਇਲਜ਼ਾਮ ਲਾ ਰਹੀ ਆ।
ਹਾਂ, ਗਲਤ ਇਲਜ਼ਾਮ ਲਾ।
ਅਗਰ ਜੇ ਸਾਨੂੰ ਭਾਜੀ ਦੇਖੋ, ਜੇ ਮੇਰੇ ਤੋਂ ਸਬੂਤ ਹੋਗਾ ਮੈਂ ਤਾਂ ਹੀ ਤੁਹਾਡੇ ਤੇ ਐਕਸ਼ਨ ਚੱਕੂੰਗੀ, ਜੇ ਮੇਰੇ ਤੋਂ ਸਬੂਤ ਹੀ ਨਹੀਂ ਹੋਗਾ ਮੈਂ ਤੁਹਾਡੇ ਤੇ ਕਾਹਤੇ ਐਕਸ਼ਨ ਚੱਕ ਲੂੰਗੀ?
ਆਹੋ, ਪਹਿਲਾਂ ਵੀ ਪੌੜੀਆਂ ਬਿਨਾਂ ਗੱਲ ਤੋਂ ਹੀ ਲੱਗ ਗਈਆਂ, ਪਹਿਲਾਂ ਵੀ ਬੰਦੇ ਬਿਨਾਂ ਗੱਲ ਤੋਂ ਹੀ ਵੜ ਗਏ ਸੀ ਅੰਦਰ, ਵੜ ਵੜ ਕੇ ਕਰਕੇ ਪੈਸੇ ਦੇ ਕੱਢ ਦਿੱਤੇ।
ਬਿਨਾਂ ਗੱਲ ਚੱਕ ਲੂੰਗੀ? ਜੇ ਸਾਨੂੰ ਫੜਦੀ ਤਾਂ ਵੀਡੀਓ ਬਣਾਉਂਦੀ। ਦੇਖੋ, ਉਹ ਸੀਗੀ ਮੇਰੇ ਗੁਰਭਾਈ ਦੀ ਗਲਤੀ, ਪੌੜੀਆਂ ਚੜ੍ਹ ਕੇ ਮੁੰਡਾ, ਇਹਨੇ ਪੁੱਛਿਆ ਪੌੜੀਆਂ ਚੜ੍ਹ ਕੇ ਮੁੰਡਾ ਬਣਾਇਆ।
ਹਾਂ,
ਜਾਂ ਮੈਂ ਕੂੜੇ ਵਾਲਾ ਅੰਦਰ ਵਾੜਿਆ ਜਾਂ ਮੈਂ ਇੱਥੋਂ ਕੋਈ ਹੋਰ ਮੁੰਡਾ ਇਹਦੇ ਨੱਠ ਕੇ ਗਿਆ, ਦੱਸੋ।
ਇਹ ਕੁਛ ਹੀ ਕਰਦੇ ਆ ਇਹ, ਕਦੀ ਕੋਈ ਵਾੜ ਲਿਆ, ਕਦੀ ਕੋਈ ਕੱਢਤਾ, ਕਦੀ ਕੋਈ ਵਾੜ ਲਿਆ। ਹੁਣ ਇਹ ਨਵਾਂ ਹੀ, ਹੁਣ ਇਹ ਨਵਾਂ ਹੀ ਚੇਲਾ।
ਅਸੀਂ ਨਹੀਂ ਇੱਦਾਂ ਦੇ ਹੈਗੇ, ਅਸੀਂ ਨਹੀਂ ਹੈਗੇ ਇੱਦਾਂ ਦੇ, ਅਸੀਂ ਨਹੀਂ ਹੈਗੇ।
ਹਾਂ, ਹੁਣ ਇਹ ਨਵਾਂ ਹੀ ਚੇਲਾ, ਨਵਾਂ ਹੀ ਚੇਲਾ।
ਸਾਡੇ ਹੁਣੇ ਦਾ ਪੈਸੇ ਅਸੀਂ ਹੁਣੇ ਮਕਾਨ ਖਾਲੀ ਕਰਾਂਗੇ।
ਤੇਰੇ ਨਹੀਂ ਮੈਂ ਪੈਸੇ ਦੇਣੇ।
ਸਾਰਾ ਮੇਰੇ ਗੁਰੂ ਨੇ ਪੈਸਾ ਲਾਇਆ ਆ।
ਚਲੋ।
ਕਰਾਂਗੇ ਨਹੀਂ, ਮੈਂ ਸੁਣ ਲੂੰਗੀ।
ਕੱਢਣੀਆਂ ਨਹੀਂ, ਗਾਲਾਂ ਹੀ ਕੱਢਣੀਆਂ ਮੈਂ, ਹੋਰ ਤੈਨੂੰ ਕੀ ਫੁੱਲ ਪਾਣੇ ਆ?
ਕਿਉਂ? ਕਿਹੜੀ ਗੱਲੋਂ?
ਹਾਂ, ਗਾਲਾਂ ਹੀ ਕੱਢਣੀਆਂ ਮੈਂ।
ਕਿਉਂ ਕਿਉਂ ਕਿਹੜੀ ਗੱਲ ਕੱਢੂੰਗੀ?
ਹਾਂ, ਕਿਉਂ ਕੱਢੂੰਗੀ?
ਉਹ ਤਾਂ ਫਿਰ ਮੈਂ ਕਿਹਾ ਜਗ੍ਹਾ ਤੇ ਹੱਥ ਰੱਖ, ਮੈਨੂੰ ਚਰਾ ਕੇ ਦੇ। ਫਿਰ ਥੱਲੇ ਚਲੇ ਗਈ। ਜਾਂ ਇੰਨੀ ਸੱਚੀ ਸੀ ਕਿ ਚੜ੍ਹ ਜਾ ਮੈਨੂੰ ਜਗ੍ਹਾ ਤੇ। ਮੈਂ ਕਿਸੇ ਦੇ ਘਰੇ ਗਲਤ ਕੰਮ ਕਰਦੀ, ਮੈਨੂੰ ਨਹੀਂ ਪਤਾ ਪਕਾਣਾ ਉਹਦੀ ਕੁੜੀ ਆ।
ਤੂੰ ਜਗ੍ਹਾ 'ਚ ਵੜ ਕੇ ਦਿਖਾ, ਵੜ ਜਗ੍ਹਾ 'ਚ ਤੈਨੂੰ ਮੈਂ ਵਾੜਾਂ, ਮੂੰਹ ਤੇ ਮੁੱਕਾ ਮਾਰ ਕੇ ਉਹ ਸੁੱਟ ਦੂੰਗੀ।
ਲੈ ਬਾਹਰ ਬਾਹਰ। ਆਹਾ, ਆਹ ਵੇਖ ਲਓ, ਆਹ ਦੇਖੋ, ਧੱਕੇਬਾਜ਼ੀ ਕਰ ਰਹੀ, ਥੱਪੜ ਮਾਰ ਰਹੀ ਆ।
ਹਾਂ, ਜਗ੍ਹਾ ਤੇ ਤੂੰ ਵੜ ਕੇ ਦਿਖਾਉਂਗੀ।
ਹਾਂ, ਗਲਤ ਇਲਜ਼ਾਮ ਲਾ ਰਹੀ ਆ।
ਏਦਾਂ ਦੀਆਂ ਗੰਦਿਆਂ ਨੂੰ ਤਾਂ ਮੈਂ ਉਦਾਂ ਨਾ ਜਗ੍ਹਾ ਮੱਥਾ ਨਾ ਟੇਕਣ ਦੇਵਾਂ।
ਹਾਂ, ਤੇਰੇ ਵਰਗੇ ਆ। ਹਾਂ, ਚੱਲ ਬਸ।
ਹਾਂ
ਉਦਾਂ ਹੀ ਕਹਦੋ।
ਕਿਸੇ ਦਾ ਗਲਤ ਕੰਮ ਕਰਾਂਗੇ, ਮੈਂ ਇੰਨੀ ਨਿਵਾਸ ਨਹੀਂ ਕਰਾਂਗੀ।
ਹਾਂ,
ਆ ਤੁਹਾਡੇ ਸਾਹਮਣੇ ਮੈਨੂੰ ਜਗ੍ਹਾ ਤੇ ਚੜ।
ਜੇ ਇਹਨਾਂ ਨੂੰ ਸਾਡਾ ਗਲਤ ਕੰਮ ਲੱਗਦਾ ਵਾ, ਠੀਕ ਹੈ, ਸਾਨੂੰ ਕੱਲ ਨੂੰ ਪੈਸੇ ਦੇ ਦੇਣ ਜਿਹੜੇ ਅਸੀਂ ਆਪਣੇ ਆਪ ਕਮਰੇ ਤੇ ਲਾਏ ਆ। ਸਾਨੂੰ ਪੈਸੇ ਅਸੀਂ ਨਿਕਲ
ਤੂੰ
ਮੇਰੇ ਗੁਰੂ ਨੇ
ਜਾਂਗੇ।
ਲਾਇਆ ਪੈਸੇ
75,000 ਲਾਇਆ।
ਸਾਡੇ ਗੁਰੂ ਨੇ ਲਾਏ ਆ,
ਉਹ
ਤੂੰ ਲਾਇਆ,
ਸਾਡੇ ਗੁਰੂ ਨੇ
ਗੁਰੂ ਤੁਹਾਡਾ ਬਾਖਾ,
ਹੋ ਗਈ ਉਹਦੇ ਨਾਲ ਗੱਲ,
ਲਾਏ ਆ।
ਗੁਰੂ ਬਾਖਾ
ਫੇਰ ਤੇ ਤੂੰ
ਹੋ ਗਈ, ਬੁਲਾ ਗੁਰੂ ਨੂੰ, ਬੁਲਾ ਉਹਨੂੰ, ਹੋ ਗਈ ਆ ਗੱਲ ਉਹਦੇ ਨਾਲ।
ਉੱਤੋਂ ਕੌਣ ਮੇਰੇ ਮਾਰਦੀ ਆ ਹੈ? ਉੱਤੋਂ ਕੌਣ ਮੇਰੇ ਮਾਰਦੀ ਆ?
ਹਾਂ,
ਤੇਰਾ ਮੁੰਡਾ,
ਥੱਲੇ ਤੇ ਮੁੰਡੇ
ਮੇਰੇ ਮਾਰਦੇ ਆ।
ਤੇਰਾ ਕੁੜੀ ਹੈ।
ਸਾਨੂੰ ਜਦੇ ਮੁੰਡੇ ਆਂਦੇ ਹੋ,
ਵਾਹ ਜੀ ਬੱਚਾ।
ਹਾਂ,
ਤੂੰ ਦੁੱਧ ਦੀ ਕੁੱਚੀ ਏ, ਸਾਨੂੰ ਕਹਿੰਨੀ ਏ।
ਹਾਂ,
ਇਹ ਅਕਲ ਨਾ ਰਹੀ, ਤੈਨੂੰ ਮੈਂ
ਤੇ ਤੂੰ ਵੀ ਅਕਲ
ਤੂੰ ਵੀ
ਦੱਸਦਾ।
ਨਾਲ ਬੋਲ, ਤੂੰ ਵੀ ਮਾਵਾਂ
ਅਕਲ ਨਾ ਰਹਿ।
ਲਾ ਤੈਨੂੰ ਤਾਲਾ ਲਾਈਏ, ਨਿਕਲੂਗੇ ਬਾਹਰ,
ਵਰਗੀ ਏ।
ਹਾਂ,
ਤਾਲਾ ਲਾਈ।
ਕਿਹੜੀ ਗੱਲ ਆਇਆ ਤੂੰ?
ਲਾ ਤਾਲਾ, ਤੇਰਾ ਕਿਹੜਾ
ਘਰ ਦੇ
ਲਾਈ,
ਚੋਰ ਕਰਕੇ
ਗਿਆ ਸੀ, ਕਿਰਾਇਆ ਦੇ ਕੇ ਰਹਿੰਦੇ ਆ ਇੱਥੇ।
ਕੋਈ ਗੱਲ ਨਹੀਂ, ਹੁਣ ਤਾਲਾ ਹੀ ਲੱਗੂਗਾ। ਤਾਲਾ ਉਦੋਂ ਖੁੱਲੂਗਾ ਜਦੋਂ ਮੈਂ ਤੁਹਾਡੇ ਪੈਸੇ ਦਊਂਗੀ।
ਮੇਰੇ ਇਹਦਾ ਕੋਈ ਇੱਥੇ ਕੁਛ ਨਹੀਂ ਹੋਇਆ ਸੀਗਾ।
ਤਾਲਾ ਹੁਣ ਉਦੋਂ ਖੁੱਲੂਗਾ।
ਮੇਰੇ ਗੁਰੂ ਨੇ ਸਾਰੀ ਤਿਆਰੀ ਕਰਵਾਈ ਆ।
ਜਾਂ ਤਾਲਾ ਲੈ ਕੇ
ਬਸ ਸਿੱਧੀ ਜਿਹੀ ਗੱਲ।
ਪਤਾ ਕਿੱਦਾਂ
ਕੀ ਨਾਮ ਆਪਣਾ?
ਸਪਨਾ।
ਕੀ ਗੱਲ ਕੀ ਹੋਈ?
ਗੱਲ ਕੁਛ ਨਹੀਂ, ਮੈਂ ਕਿਰਾਏ ਤੇ ਰੱਖੇ ਹੋਏ ਆ ਮਹੰਤਾ, ਉੱਪਰ ਗਲਤ ਕੰਮ ਕਰਦੇ ਪਏ ਸੀਗੇ।
ਅੱਛਾ।
ਹੈਂ, ਮੈਂ ਜੇ ਕਿਹਾ ਤੇ ਜਿਹੜੀ ਉਹਨਾਂ ਦੀ ਗੁਰੂ ਆ ਉਹ ਉਲਟ ਮੈਨੂੰ ਪੈਣ ਡਈ ਹੋਈ ਹੈ।
ਅੱਛਾ।
ਹੈਂ, ਇਹਦਾ ਮਤਲਬ ਇਹ ਥੋੜੋ ਵਾ ਵੀ ਜੇ ਮੈਂ ਤੈਨੂੰ ਰੱਖ ਲਿਆ ਆ ਜਾਂ ਤੂੰ ਰਹਿਨੀ ਪਈ ਆ ਤੇ ਤੂੰ ਰੰਗ ਬਰੰਗੇ ਬੁਲਾ ਬੁਲਾ ਕੇ ਤੇ ਆਹ ਕੰਮ ਕਰਾਏਂਗੀ। ਉੱਪਰ ਜਾ ਕੇ ਦੇਖ ਕੇ ਆ ਪਰਦਾ ਸਾਰਾ ਗੰਦਾ ਹੋਇਆ ਪਿਆ।
ਨਹੀਂ, ਜਿਹੜੇ ਇੱਥੇ ਮਹੰਤ ਰਹਿੰਦੇ ਸੀਗੇ ਉਹੀ ਗਲਤ ਕੰਮ ਕਰ ਰਹੇ ਸੀ ਜਾਂ ਕੋਈ ਬਾਹਰੋਂ ਆ ਕੇ?
ਉਹਨਾਂ ਦੇ ਕੋਲ ਆਂਦੇ ਆ ਜਿਹੜੇ।
ਬਾਹਰੋਂ ਆ ਕੇ।
ਆਹੋ।
ਤੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੇ, ਕੀ ਕਾਰਵਾਈ ਕੀ ਹੋ ਰਹੀ?
ਉਹ ਮੈਨੂੰ ਕਹਿੰਦੇ ਆ ਜੀ ਤੁਸੀਂ ਉੱਥੇ ਜਾ ਕੇ ਕਮਿਸ਼ਨਰ ਦੇ ਪੇਸ਼ ਹੋਵੋ, ਇੱਥੇ ਨਹੀਂ ਕਹਿੰਦੇ ਤੁਹਾਡਾ ਕੁਝ ਵੀ ਨਿਬੜਨਾ।
ਅੱਛਾ।
ਹਾਂ, ਆ ਅੱਜ ਦੀ ਗੱਲ ਆ, ਹੁਣ ਦੀ ਥੋੜੀ ਦੇਰ ਪਹਿਲਾਂ ਦੀ।
ਤੇ ਇਹ ਕਦੋਂ ਦੀ ਗੱਲ, ਕਦੋਂ ਦੀ ਹੈ? ਤੇ ਜਦੋਂ ਤੁਸੀਂ ਇੱਥੇ ਉੱਪਰ ਪਹੁੰਚੇ, ਕੀ ਦੇਖਿਆ ਕਿ ਤੁਸੀਂ?
ਜਦੋਂ ਮੈਂ ਉੱਪਰ, ਮੈਂ ਇੱਥੇ ਥੱਲੇ ਖੜੀ ਆ, ਮੈਂ ਆਵਾਜ਼ਾਂ ਸੁਣੀਆਂ, ਮੈਂ ਪੌੜੀਆਂ 'ਚ ਚੜੀ। ਜਦੋਂ ਉਹਨੇ ਮੇਰੇ ਪੈਰਾਂ ਦੀ ਆਵਾਜ਼ ਸੁਣੀ ਨਾ ਤੇ ਉਹ ਨੱਠ ਕੇ ਬੈੱਡ ਦੇ ਉੱਪਰ ਨੂੰ ਚਲੀ ਗਈ ਤੇ ਉਹ ਮੁੰਡਾ ਪਰਦੇ ਦੇ ਓਹਲੇ ਹੋ ਗਿਆ। ਪਰਦੇ ਦੇ ਨਾਲ ਹੋ ਕੇ ਉਹਨੇ ਗੰਦ ਮੰਦ ਸਾਰਾ ਪਰਦੇ ਦੇ ਨਾਲ ਸਾਫ਼ ਕੀਤਾ।
ਠੀਕ। ਤੇ ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਕਰਦੀ ਮੈਂ, ਇਹਨੂੰ ਕਹਿੰਦੀ ਵੀ ਉਹ ਨਹੀਂ ਆਣੀ ਚਾਹੀਦੀ। ਇਹਨੇ ਮੇਰੇ ਵੱਲ ਪਹਿਲਾਂ 35,000 ਰੁਪਈਆ ਕੱਢਿਆ ਸੀ, ਹੁਣ ਮੇਰੇ ਵੱਲ 70 75,000 ਰੁਪਈਆ ਕੱਢਦੀ ਪਈ ਹੈ। ਠੀਕ ਆ, ਮੈਂ ਉਹ ਵੀ ਮੰਨ ਗਈ, ਮੈਂ ਕਿਹਾ ਦੇ ਦੂੰਗੀ। ਠੀਕ ਆ, ਹੁਣ ਮੈਨੂੰ ਕੀ ਕਹਿੰਦੀ ਆ ਕਿ ਅੱਜ ਪੈਸੇ ਸੁੱਟ ਤੇ ਮੈਂ ਅੱਜ ਖਾਲੀ ਕਰ ਦਿੰਨੀ। ਮੈਂ ਚੋਰੀਆਂ ਕਰਦੀ ਆ ਵੀ ਮੈਂ ਚੋਰੀਆਂ ਕਰਕੇ ਲਿਆ ਕੇ ਦੇਣੇ ਇਹਨੂੰ ਅੱਜ ਪੈਸੇ?
ਤੇ ਇਹ ਅੱਜ ਦੇ ਕਰਕੇ ਸਾਰੇ ਵਿਵਾਦ ਹੋਇਆ ਜਾਂ ਪਹਿਲੇ ਵੀ ਕੋਈ ਲੜਾਈ ਝਗੜਾ ਸੀਗਾ?
ਪਹਿਲਾਂ ਵੀ ਇੱਕ ਇਹਨੇ ਮਹੰਤ ਰੱਖਿਆ ਸੀ, ਉਹਨੇ ਇੱਥੋਂ ਪੌੜੀ ਲਵਾ ਲਈ ਸੀ।
ਅੱਛਾ।
ਪਹਿਲਾਂ ਵੀ ਹੋਇਆ ਇਹ, ਇੱਕ ਵਾਰੀ ਨਹੀਂ ਹੋਇਆ, ਬੜੀ ਵਾਰੀ ਹੋਇਆ।
ਪੌੜੀ ਕਿੱਦਾਂ ਮਤਲਬ ਲਗਾ ਲਈ?
ਇੱਥੋਂ ਪੌੜੀ ਲਗਵਾ ਲਈ ਸੀ ਉੱਪਰ ਚੜਨ ਵਾਸਤੇ, ਗਲਤ ਕੰਮਾਂ ਵਾਸਤੇ ਆ।
ਮਤਲਬ ਗਲਤ ਗਲਤ ਕੰਮ ਕੀਤੇ ਜਾਂਦਾ। ਠੀਕ ਹੈ। ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਸੀ, ਕੀ ਕੰਪਲੇਂਟ ਕੀ ਸੀ?
ਸਾਡੇ ਕੋਲ ਲਿਖਤੀ ਕੰਪਲੇਂਟ ਹੀ ਨਹੀਂ ਆਈ ਹਾਲੇ ਤੱਕ ਹੋਰ ਦੱਸ ਮੇਰੇ।
ਅੱਛਾ, ਤੇ ਕੀ ਇਨਫੋਰਮੇਸ਼ਨ ਤਾਂ ਆਈ ਹੋਊਗੀ ਕੋਈ?
ਕੋਈ ਇਨਫੋਰਮੇਸ਼ਨ ਨਹੀਂ, ਲੜਾਈ ਝਗੜੇ ਦੀ ਕੰਪਲੇਂਟ ਆ ਸਾਡੇ ਕੋਲ।
ਅੱਛਾ, ਕੀ ਮਹੰਤਾ ਨਾਲ ਲੜਾਈ ਝਗੜਾ ਹੋਇਆ?
ਮਹੰਤ ਰਹਿੰਦੇ ਕਿਰਾਏ ਤੇ, ਉਹ ਕਹਿੰਦੇ ਕਿਰਾਏ ਤੇ ਇਹਨਾਂ ਦੀ ਕੋਈ ਮਹੰਤ ਨਹੀਂ ਆਣੇ ਚਾਹੀਦੇ ਹੈਗੇ।
ਅੱਛਾ।
ਜਦੋਂ ਆਪਾਂ ਕਿਰਾਏ ਤੇ ਦਿੱਤਾ, ਉਦੋਂ ਕੋਈ ਐਗਰੀਮੈਂਟ ਹੋਇਆ ਹੋਵੇ, ਫੇਰ ਤਾਂ ਆਪਾਂ ਕਰਾਂਗੇ ਵੀ ਮੇਰਾ ਵੀ।
ਅੱਛਾ, ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਮਹੰਤ ਦੇ ਨਾਲ ਚਾਰ ਚਾਰ ਮੁੰਡੇ ਆ ਰਹੇ, ਕੋਈ ਇੱਦਾਂ ਦਾ।
ਭਾਜੀ, ਇਹ ਮੈਂ ਥੋੜ੍ਹੀ ਆ ਕੇ ਦੇਖ ਰਿਹਾ, ਇਹ ਤੇ ਇਹਨਾਂ ਨੂੰ ਪਤਾ ਹੋਏਗਾ, ਇਹ ਆਪਣਾ ਦੱਸਣਗੇ ਵਿਚਾਰ ਕਿਹੜੇ ਬੰਦੇ ਆਏ ਆ, ਕਿਹੜੇ ਨਹੀਂ ਆਏ।
ਤੇ ਹੁਣ ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੋਈ ਲਿਖਤੀ ਕੰਪਲੇਂਟ ਆਈ ਤੁਹਾਨੂੰ?
ਮੈਨੂੰ ਕੁਛ ਨਹੀਂ ਮੇਰਾ ਵੀਰ, ਹਲੇ ਤੱਕ ਇੱਥੇ ਇਹੋ ਜਿਹੀ ਚੀਜ਼ ਦਿਖੀ ਹੈਗੀ ਵੀ ਜੇ ਕੋਈ ਇਦਾਂ ਦੀ ਗੱਲ ਹੋਈ ਹੋਵੇ।
ਠੀਕ ਹੈ ਜੀ। ਕੀ ਨਾਮ ਸਰ ਆਪਣਾ?
ਇਹ ਐਸੇ ਸਤਪਾਲ singh, ਭਾਰਗੋ ਕੈਂਪ, ਥਾਣਾ ਡਿਊਟੀ ਅਫਸਰ।
ਠੀਕ।